ਦੋਸਤੋ, ਸਰਾਵਾਂ ਬੋਦਲਾ ਮਲੋਟ ਤਹਿਸੀਲ ਤੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚੋਂ ਇੱਕ ਸ਼ਾਰਟ ਵੀਡੀਓ ਦਿਖਾ ਰਿਹਾ। ਬੂਰੀ ਮੱਝ ਰਾਤ ਹੀ ਸੂਈ ਹੈ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਇੱਕ ਝੋਟੀ ਹਜੇ ਦਿਨ ਬਾਈ ਕਹਿੰਦਾ ਵੀ 15 ਲੈ ਜੂਗੀ ਸੂਣ ਦੇ ਵਿੱਚ। ਬੜੇ ਵੱਡੇ ਢਾਂਚੇ ਦੀ ਹੈ ਤੇ ਸੋਹਣਾ ਥਣ ਤੇ ਹਵਾਨਾ ਇਹਦਾ ਦਿਸਦਾ ਹੈ, ਤਿਆਰੀ ਫੜਦੀ ਆਉਂਦੀ ਹੈ। ਤੇ ਇੱਕ ਮੱਝ ਜਿਹੜੀ ਇਹ ਹਫਤਾ ਕ ਲੈਂਦੀ ਹੈ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਸੋ ਦੋਸਤੋ, ਇਹ ਦੂਜਾ ਸੂਆ ਸੂੰਦੀ ਹੈ ਝੋਟੀ, ਦੂਜੀਆਂ ਦੋਨੇ ਮੱਝਾਂ ਤੀਜੇ ਸੂਏ ਦੀਆਂ। ਹਾਈਟ ਲੈਂਥ ਫੁੱਲ ਹੈ, ਹਵਾਨਾ ਗਾਵਾਂ ਵਾਂਗੂ ਹੈ, ਥਣਾਂ 'ਚ ਬਿੱਥੀ ਚੰਗੀ ਹੈ ਤੇ ਥਣ ਦਾ ਸਾਈਜ਼ ਪੂਰਾ ਮੋਟਾਈ ਵਾਲਾ ਲੱਗਾ। ਸੁਭਾਅ ਦੀ ਠੰਡੀ ਸੀਲ ਜੀ ਲੱਗਦੀ ਹੈ। ਬਾਕੀ ਜਿਹੜਾ ਭਰਾ ਖਰੀਦਣਾ ਚਾਹੇ ਕੰਟੈਕਟ ਕਰ ਲਿਓ ਬਾਈ ਦੇ ਨਾਲ, ਨੰਬਰ ਜਿਹੜਾ ਉਹ ਟਾਈਟਲ 'ਚ ਦਿੱਤਾ ਹੋਇਆ। ਸ਼ਾਰਟ ਵੀਡੀਓ 'ਚ ਤੁਸੀਂ ਇਸ ਮੱਝ ਨੂੰ ਦੇਖੋਗੇ, ਫੁੱਲ ਵੀਡੀਓ ਜਿਹੜੀ ਉਹ ਤਿੰਨਾਂ ਮੱਝਾਂ ਦੀ ਚੈਨਲ ਉੱਤੇ ਪੋਸਟ ਕਰਾਂਗੇ, ਉਹਦੀ ਤੁਸੀਂ ਵੇਟ ਕਰਿਓ। ਧੰਨਵਾਦ ਵੀਡੀਓ ਦੇਖਣ ਲਈ।